ਸੀਨੀਅਰ ਅਫਸਰਾਂ ਦਾ ਕਹਿਣਾ ਹੈ ਕਿ ਪੰਜਾਬ ਪੁਲਿਸ ਹਾਈ ਟੈਕ ਤੇ ਹਾਈ ਅਲਰਟ ਤੇ ਹੈ। ਪੰਜਾਬ ਪੁਲਿਸ ਆਪਣੇ ਮੁਲਾਜ਼ਮਾਂ ਦੀ ਨਹੀਂ ਸੁਣਦੀ। ਇੱਕ ਪਰਿਵਾਰ ਵੱਲੋਂ ਧੱਕੇ ਖਾ ਖਾ ਕੇ ਅਖੀਰ ਮੀਡੀਆ ਸਾਹਮਣੇ ਰੂਬਰੂ ਹੋਣਾ ਪਿਆ। ਮਾਮਲਾ ਲੁਧਿਆਣੇ ਦਾ, ਜਿੱਥੇ ਕਿ ਪੁਲਸ ਮੁਲਾਜ਼ਮ ਦੇ ਲੜਕੇ ਨੂੰ ਕੁਝ ਹਥਿਆਰਬੰਦ ਵਿਅਕਤੀਆਂ ਵੱਲੋਂ ਕੁੱਟਮਾਰ ਕੀਤੀ, ਗੰਭੀਰ ਜ਼ਖਮੀ ਕਰ ਦਿੱਤਾ ਗਿਆ। ਇਸ ਸੰਬੰਧੀ ਪੁਲਿਸ ਵੱਲੋਂ ਦਬਾਅ ਹੇਠ ਆ ਕੇ ਕਾਰਵਾਈ ਤਾਂ ਕਰਤੀ, ਜੋ ਬਣਦੀ ਸੀ। ਲੜਕੇ ਪਰਿਵਾਰ ਕਹਿਣਾ ਹੈ ਕਿ ਉਹ ਕਾਰਵਾਈ ਨਹੀਂ ਕੀਤੀ ਗਈ। ਇਸ ਸੰਬੰਧੀ ਸੀਨੀਅਰ ਅਧਿਕਾਰੀਆਂ ਨੂੰ ਮਿਲੇ, ਪਰ ਕੋਈ ਧਿਆਨ ਨਹੀਂ ਦਿੱਤਾ ਗਿਆ।
ਮੈਨੂੰ ਜਦੋਂ ਹੀ ਪਤਾ ਲੱਗਿਆ ਕਿ ਮੇਰੇ ਭਰਾ ਤੇ ਐਡਾ ਜ਼ਿਆਦਾ ਹਮਲਾ ਹੋ ਗਿਆ, ਮੈਨੂੰ ਨਾਲੇ ਵੀਡੀਓਜ਼ ਜਦੋਂ ਮੈਂ ਦੇਖੀਆਂ ਤਾਂ ਮੈਨੂੰ ਨਹੀਂ ਸੀ ਲੱਗਦਾ ਵੀ ਇੰਨੀ ਕੁੱਟਮਾਰ ਤੋਂ ਬਾਅਦ ਮੇਰਾ ਭਰਾ ਬਚੂਗਾ, ਹਨਾ। ਤੇ ਮੈਨੂੰ ਦੁਪਹਿਰੇ ਪਤਾ ਚੱਲਿਆ, ਮੈਂ ਰਾਤ ਨੂੰ ਜਦ ਹੀ ਮੈਂ ਇੱਥੇ ਮਤਲਬ ਚੜ੍ਹ ਗਈ ਸੀਗੀ ਮੈਂ ਉੱਥੋਂ ਉੱਥੇ। ਤੇ ਜਦੋਂ ਮੈਂ ਆ ਕੇ ਦੇਖਿਆ ਤਾਂ ਇਹਦੇ ਬਹੁਤ ਜ਼ਿਆਦਾ ਸੱਟਾਂ ਵੱਜੀਆਂ ਹੋਈਆਂ ਸੀ, ਬਹੁਤ ਜ਼ਿਆਦਾ ਬੁਰੀ ਤਰ੍ਹਾਂ ਜ਼ਖਮੀ ਸੀਗਾ। ਮੈਨੂੰ ਨਹੀਂ ਸੀ ਲੱਗਦਾ ਵੀ ਮੈਂ ਇਹਨੂੰ ਮਿਲੂੰਗੀ ਦੁਬਾਰਾ।
ਜੇ ਆਪਾਂ ਗੱਲ ਕਰੀਏ, ਲੱਗਦਾ ਨਹੀਂ ਲਾਅ ਐਂਡ ਆਰਡਰ ਜਿਹੜੀ ਸਥਿਤੀ ਹੈ ਦਿਨ ਬਰ ਦਿਨ ਖਰਾਬ ਹੁੰਦੀ ਜਾ ਰਹੀ ਹੈ। ਇੱਕ ਪੁਲਸ ਮੁਲਾਜ਼ਮ ਦੇ ਜਿਹੜੇ ਬੇਟੇ ਦੇ ਉੱਤੇ ਹਮਲਾ ਹੋਣਾ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਦੇ ਵਿੱਚ ਖੜੇ ਹੁੰਦਾ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਹੁਣ ਤਾਂ ਹੀ ਤਾਂ ਸਾਰੇ ਬਾਹਰ ਭੱਜਦੇ, ਇੱਧਰ ਕੁਛ ਹੈ ਹੀ ਨਹੀਂਗਾ, ਕੋਈ ਸਿਸਟਮ ਨਹੀਂ ਹੈਗਾ ਤੇ ਕੋਈ ਇਨਸਾਫ ਦੀ ਕਿਸੇ ਤੋਂ ਉਮੀਦ ਹੀ ਨਹੀਂ ਰੱਖ ਸਕਦੇ ਅਸੀਂ। ਹੁਣ ਮੇਰੇ ਡੈਡੀ ਪੁਲਿਸ 'ਚ ਹੁੰਦੇ ਹੋਏ ਅਸੀਂ ਦਰ ਦਰ ਭਟਕ ਰਹੇ ਹਾਂ।
ਇਨਸਾਫ ਨਹੀਂ ਮਿਲਦਾ ਤਾਂ?
ਨਹੀਂ, ਇਨਸਾਫ ਸਾਨੂੰ ਜਿਹੜੇ ਵੱਡੇ ਅਫਸਰ ਸੀਗੇ ਉਹਨਾਂ ਦੇ ਕਹਿਣ ਤੇ ਹੀ ਸਾਡੇ ਮਤਲਬ 5 ਦਿਨਾਂ ਬਾਅਦ ਪਰਚਾ ਦਰਜ ਹੋਇਆ ਵਾ ਤੇ 5 ਦਿਨ ਅਸੀਂ ਐਂ ਭਟਕਦੇ ਰਹੇ ਹਾਂ, ਬਣਦੀ ਕਾਰਵਾਈ ਹਲੇ ਵੀ ਨਹੀਂ ਹੈਗੀ।
ਸਾਡੇ ਮਹਿਕਮਾ, ਸਾਡੇ ਜਿੱਦਾਂ ਕਹਿੰਦੇ ਨਾ ਵੀ ਬਾੜ ਹੀ ਖੇਤ ਨੂੰ ਖਾਣ ਲੱਗ ਪਏ, ਸਾਡਾ ਮਹਿਕਮਾ ਹੀ ਸਾਡੇ ਮਹਿਕਮੇ ਦੀ ਨਹੀਂ ਸੁਣਦਾ ਪਿਆ। ਇੱਕ ਮੁਲਾਜ਼ਮ ਦਾ ਹੋ ਕੇ ਅਸੀਂ ਪਬਲਿਕ ਕੀ ਪੁਲਿਸ ਕੋਲੋਂ ਆਪਾਂ ਇਨਸਾਫ ਭਾਲਾਂਗੇ? ਸਾਡਾ ਮਹਿਕਮਾ ਹੀ ਸਾਡੇ ਮਹਿਕਮੇ ਦੀ ਨਾ ਸੁਣੇ। ਇੱਕ ਸਾਡਾ ਥਾਣੇਦਾਰ ਹੋਵੇ, ਉਹਦੇ ਮੁੰਡੇ ਨੂੰ ਇੰਨਾ ਕੁ ਮਾਰਿਆ ਹੋਵੇ ਕਿ ਉਹਦੀ ਭੈਣ ਕੈਨੇਡਾ ਬੈਠੀ ਵਿਚਾਰੀ ਨੇ ਵੇਟ ਨਹੀਂ ਕੀਤੀ, ਆ ਗਈ। ਮੈਂ ਕਿਹਾ ਮਾਰਿਆ ਬੰਦਾ ਦੇ ਸਕਦਾ, ਇਹ ਜਿਹੜੇ ਇਹੋ ਜਿਹੇ ਕ੍ਰਿਮੀਨਲ ਬੰਦੇ ਨੂੰ ਅਸੀਂ ਫੜਨਾ ਕਿੱਦਾਂ? ਜੇ ਸਾਡੀ ਪੁਲਿਸ ਸਾਥ ਨਹੀਂ ਦਿੰਦੀ, ਸਾਡੇ ਫੜਨਾ ਕਿੱਦਾਂ? ਮੈਂ ਕਿਹਾ ਮੁੰਡੇ ਨੂੰ ਇੰਨਾ ਕੁੱਟਿਆ, ਕੁੱਟ-ਕੁੱਟ ਕੇ ਜੇ ਉਹ ਵਗਦੀ ਨਹਿਰ 'ਚ, ਤੁਸੀਂ ਦੇਖਿਆ ਨਹਿਰ ਦੇ ਕੰਢੇ ਕੁੱਟਿਆ, ਜੇ ਨਹਿਰ 'ਚ ਸੁੱਟ ਦਿੰਦੇ ਤੇ ਕੀ ਕਰਦੇ ਸੀ? ਕੋਈ ਕਰ ਸਕਦਾ?
ਕੀ ਕਹਿਣਾ ਚਾਹੁੰਦੇ? ਲੱਗਦਾ ਨਹੀਂ ਵੀ ਜਿਵੇਂ ਪੁਲਸ ਮੁਲਾਜ਼ਮ ਨੂੰ ਹੀ ਨਹੀਂ ਇਨਸਾਫ ਮਿਲਦਾ, ਆਮ ਲੋਕਾਂ ਨੂੰ ਕੀ?
ਇਹ ਉਹ ਤਾਂ ਗੱਲ ਕਰਦੇ, ਇਸੇ ਕਰਕੇ ਅਸੀਂ ਡੀਆਈ ਸਾਹਿਬ ਕੋਲ ਆਏ, ਡੀਆਈ ਸਾਹਿਬ ਨੂੰ ਮਿਲਣਾ ਵੀ ਇਹ ਸਾਨੂੰ ਇਨਸਾਫ ਨਹੀਂ ਮਿਲਦਾ। ਪਰਚਾ ਇਹ 323 24 ਦੇ ਦਿੱਤਾ, ਜੇ ਕੀ ਕਰਦਾ, ਜੇ 307 308 ਲਾਓ ਹਾਂ ਤੁਸੀਂ, ਕੀ ਹੋਏਗਾ? ਬੰਦੇ ਨੂੰ ਇੰਨਾ ਡਰਾਇਆ ਧਮਕਾਇਆ ਉਸ ਬੰਦੇ ਨੂੰ, ਈਵਨ ਕੋ ਕ੍ਰਿਮੀਨਲ ਬੰਦੇ ਪੰਜ ਸੱਤ ਬੰਦੇ ਇਕੱਠੇ ਹੋ ਗਏ, ਆਪਣੇ ਹਥਿਆਰ ਰਿਵਾਲਵਰ ਦਿਖਾਉਂਦੇ ਫਿਰਦੇ ਉਹਨੂੰ। ਆਹ ਵਿੱਚ ਮੇਰੇ ਕੋਲ ਫੋਟੋ ਵੀ ਹੈਗੀ ਆ, ਉਹਨਾਂ ਦੇ ਹਥਿਆਰਾਂ ਹੀ ਦਿਖਾਉਂਦਾ ਫਿਰਦਾ ਕ੍ਰਿਮੀਨਲ ਬੰਦਾ। ਔਰ ਘਰ ਬੈਠਾ ਉਹ ਜਿਹੜਾ ਮੇਨ ਬੰਦੇ ਮੁਲਜ਼ਮ ਉਹ ਫੜੇ ਨਹੀਂ, ਉਹ ਘਰ ਬੈਠੇ ਨੇ ਤੇ ਜਿਹੜੇ ਬੰਦੇ ਦੂਜੇ ਦੋ ਤਿੰਨ ਫੜ ਲਏ ਨੇ ਤੇ ਉਹਨਾਂ ਨੂੰ ਫੜਦੇ ਨਹੀਂ ਪਏ। ਜੇ ਕੋਈ ਪੁੱਛਿਆ ਐਸਐਚਓ ਨੂੰ, ਉਹ ਜੀ ਕੋਈ ਨਹੀਂ, ਦੇਖਦੇ ਪਏ ਜੀ। ਇਨਕੁਆਰੀ ਕਾਹਦੀ ਕਰਨੀ ਯਾਰ, ਬੰਦਾ ਮਰ ਜਾਂਦਾ ਫਿਰ ਕੀ ਕਰਦੇ ਤੁਸੀਂ?
ਤੇ ਐਸਐਸਪੀ ਨੂੰ ਮਿਲੇ ਉੱਥੇ ਕਿ ਉਹ ਵੀ ਉਹੀ ਹਾਲ ਹੈ?
ਉਹ ਐਸਐਸਪੀ ਸਾਹਿਬ ਨੂੰ ਮਿਲੇ, ਉਹਨਾਂ ਨੇ ਕੋਈ ਗੱਲ ਧਿਆਨ ਨਾਲ ਸੁਣੀ ਨਹੀਂ। ਔਰ ਐਸਪੀ ਹੈੱਡਕੁਆਟਰ ਸਾਹਿਬ ਨੇ ਗੱਲ ਬੜੀ ਵਧੀਆ ਸੁਣੀ, ਮੈਂ ਮੈਸੇਜ ਹੀ ਕੀਤਾ, ਉਹਨਾਂ ਨੇ ਬੜੀ ਵਧੀਆ ਗੱਲ ਸੁਣੀ, ਕਹਿੰਦੇ ਵੀ ਮੈਂ ਕਰ ਰਿਹਾ ਕਾਰਵਾਈ, ਕੋਈ ਗੱਲ ਨਹੀਂ, ਕਰ ਰਿਹਾ। ਪਰ ਬਣਦੀ ਕਾਰਵਾਈ ਜਿਹੜੀ ਕੀ, ਅਸੀਂ ਉਸੇ ਕਰਕੇ ਡੀਆਈ ਸਾਹਿਬ ਕੋਲ ਆਏ ਹਾਂ ਵੀ ਬਣਦੀ ਕਾਰਵਾਈ ਚਾਹੁੰਦੇ ਹਾਂ ਵੀ ਇਹਨਾਂ ਨੂੰ ਬੰਦਿਆਂ ਨੂੰ ਫੜ ਕੇ ਅਰੈਸਟ ਕੀਤਾ ਜਾਵੇ, ਆਮ ਪਬਲਿਕ ਦਾ ਕੀ ਹਾਲ ਹੋਏਗਾ?
ਤੇ ਲੱਗਦਾ
Jagbani ਟੀਵੀ ਲਈ ਮੈਂ ਹਰੀਸ਼ ਬਠਲਾ।